ਸਾਬਕਾ ਕੈਬਨਿਟ ਮੰਤਰੀ ਜਨਮੇਜਾ ਸਿੰਘ ਸੇਖੋਂ ਨੇ ਵਰਕਰਾਂ ਨਾਲ ਕੀਤੀ ਮੀਟਿੰਗ। ਜੀ ਹਾਂ, ਜੀਰਾ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਜਨਮੇਜਾ ਸਿੰਘ ਸੇਖੋਂ ਨੇ ਅੱਜ ਜੀਰਾ ਵਿਖੇ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ। ਇਸ ਮੌਕੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਸਰਦਾਰ ਜਨਮੇਜਾ ਸਿੰਘ ਸੇਖੋਂ ਨੇ ਕਿਹਾ ਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਖਤਮ ਹੋ ਰਹੇ ਪੰਜਾਬ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਅਟਾਰੀ ਤੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਯਾਤਰਾ 9 ਫਰਵਰੀ ਨੂੰ ਜੀਰੇ ਵਿਖੇ ਪਹੁੰਚੇਗੀ। ਦੇਖੋ ਇਸ ਮੌਕੇ ਅਹੁਦੇਦਾਰਾਂ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ। ਜੀਰਾ ਤੋਂ ਅੰਗਰੇਜ਼ ਸਿੰਘ ਬਰਾੜ ਦੇ ਨਾਲ ਖਾਸ ਰਿਪੋਰਟ।
ਅਕਾਲੀ ਦਲ ਦੇ ਸੀਨੀਅਰ ਨੇਤਾ ਸੁਖਵਿੰਦਰ ਸਿੰਘ ਸੰਧੂ, ਉਹ ਵੀ ਇਸ ਮੀਟਿੰਗ 'ਚ ਬਿਰਾਜਮਾਨ ਆ, ਉਹਨਾਂ ਤੋਂ ਜਾਣਦੇ ਉਹਨਾਂ ਦਾ ਪੱਖ। ਹਾਂਜੀ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ?
ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜੋ ਕਿ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਇਸੇ ਦੇ ਸੰਬੰਧ ਵਿੱਚ ਉਹ 9 ਤਰੀਕ ਨੂੰ ਜੀਰਾ ਵਿਖੇ ਆ ਰਹੇ ਨੇ। ਉਸ ਦੇ ਸੰਬੰਧ ਵਿੱਚ ਹੀ ਅੱਜ ਦੀ ਜਿਹੜੀ ਮੀਟਿੰਗ ਜੀਰਾ ਸ਼ਹਿਰ ਦੀ ਰੱਖੀ ਗਈ। ਉਹਦੇ ਵਿੱਚ ਸਾਰੇ ਸ਼ਹਿਰ ਦੀ ਜਿਹੜੀ ਅਕਾਲੀ ਦਲ ਦੇ ਮੇਨ ਆਗੂ, ਸਾਰੇ ਪ੍ਰਧਾਨ ਸਾਹਿਬ ਸਾਰੇ ਉੱਥੇ ਹਾਜ਼ਰ ਹਨ। ਉਸੇ ਦੇ ਸੰਬੰਧ ਵਿੱਚ ਇਹ ਮੀਟਿੰਗ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਜੀਰੇ ਆ ਰਹੇ ਆ, ਉਹਨਾਂ ਦਾ ਜੀ ਆਇਆਂ ਨੂੰ ਕਹਿਣ ਵਾਸਤੇ ਸਾਰੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਨਾ ਹੈ, ਉਸ ਵਾਸਤੇ ਮੀਟਿੰਗ ਰੱਖੀ ਗਈ ਸੀ। ਔਰ ਸੁਖਬੀਰ ਸਿੰਘ ਬਾਦਲ ਜੋ ਕਿ ਅਕਾਲੀ ਦਲ ਨੂੰ ਉਚਾਈਆਂ ਵੱਲ ਲਿਜਾ ਰਹੇ ਨੇ, ਜਲਦੀ ਤੋਂ ਜਲਦੀ ਜਿਹੜਾ ਲੋਕੀ ਦੀ ਜਿਹੜੇ ਸੋਚ ਆ ਉਹ ਬਦਲ ਰਹੀ ਆ, ਕਿਉਂਕਿ ਆਮ ਆਦਮੀ ਪਾਰਟੀ ਤੋਂ ਲੋਕ ਜਿਹੜੇ ਉਹ ਅੱਕ ਚੁੱਕੇ ਆ। ਸਰਕਾਰ ਦੀ ਜਿਹੜੀ ਉਹ ਪਾਲਿਸੀਆਂ ਸੀਗੀਆਂ, ਉਹਨਾਂ ਨੇ ਕੋਈ ਵੀ ਲਾਗੂ ਨਹੀਂ ਕੀਤੀ। ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਕਿਸੇ ਤੇ ਵੀ ਖਰੇ ਨਹੀਂ ਉਤਰੇ। ਇਸ ਵੇਲੇ ਲੋਕ ਜਿਹੜੇ ਉਹ ਚਾਹੁੰਦੇ ਆ ਕਿ ਸਰਕਾਰ ਦਾ ਬਦਲਾਅ ਆਵੇ। ਉਹ ਜਿਹੜਾ ਬਦਲਾਅ ਆਉਣ ਵਾਲਾ ਜਿਹੜੀਆਂ ਅੱਗੇ ਐਮਪੀ ਦੀਆਂ ਵੋਟਾਂ ਹੋਣੀਆਂ, ਉਹਦੇ ਵਿੱਚ ਤੁਹਾਨੂੰ ਸਪਸ਼ਟ ਹੀ ਦਿਸ ਜਾਊਗਾ ਕਿ ਅਕਾਲੀ ਦਲ ਇਸ ਵਾਰੀ ਫੇਰ ਹੁੰਝਾ ਫਿਰ ਜਿੱਤ ਪ੍ਰਾਪਤ ਕਰੂਗਾ। ਉਸੇ ਸਬੰਧ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਯਾਤਰਾ ਤੇ ਨਿਕਲੇ ਹੋਏ ਨੇ। ਉਹਨਾਂ ਨੂੰ ਭਰਪੂਰ ਜਿਹੜਾ ਸਮਰਥਨ ਉਹ ਪੰਜਾਬ ਦੇ ਵਿੱਚੋਂ ਮਿਲ ਰਿਹਾ। ਉਸ ਤੋਂ ਸਪਸ਼ਟ ਹੀ ਹੁੰਦਾ ਹੈ ਕਿ ਜਿਹੜੇ ਲੋਕ ਆ ਉਹ ਬਦਲਾਅ ਤੋਂ ਅੱਕ ਚੁੱਕੇ ਆ ਤੇ ਅਕਾਲੀ ਦਲ ਨੂੰ ਮੁੜ ਪੰਜਾਬ ਦੇ ਵਿੱਚ ਲਿਆਉਣ ਲਈ ਉਤਾਵਲੇ ਆ। ਇਸ ਕਰਕੇ ਸਾਰਾ ਪੰਜਾਬ ਜਿਹੜਾ ਉਹ ਸੜਕਾਂ ਤੇ ਉਤਰ ਚੁੱਕਿਆ ਤੇ ਆਉਣ ਵਾਲੇ ਜਿਹੜੀਆਂ ਐਮਪੀ ਦੀਆਂ ਇਲੈਕਸ਼ਨ ਆ, ਉਹਦੇ ਵਿੱਚ ਤੁਹਾਨੂੰ ਸਪਸ਼ਟ ਹੋ ਹੀ ਜਾਊਗਾ ਕਿ ਅਕਾਲੀ ਦਲ ਜਦੋਂ ਖੁੰਝਾ ਫਿਰ ਜਿੱਤ ਪ੍ਰਾਪਤ ਕਰੂਗਾ।
ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਨਿਰਵੈਰ ਸਿੰਘ ਉੱਪਲ ਜੀ ਵੀ ਹਨ, ਉਹਨਾਂ ਤੋਂ ਵੀ ਲੈਣੇ ਆ ਰਾਏ। ਹਾਂਜੀ ਉੱਪਲ ਸਾਹਿਬ।
ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਉਹ ਜੀਰਾ ਵਿਧਾਨ ਸਭਾ ਹਲਕੇ ਦੇ ਵਿੱਚ 9 ਤਰੀਕ ਨੂੰ ਪਹੁੰਚ ਰਹੀ ਹੈ, ਜਿਸ ਦਾ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ, ਸਾਬਕਾ ਮੰਤਰੀ ਪੰਜਾਬ, ਜੋ ਹਲਕੇ ਇਸ ਦੇ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਹੇਠ ਸਾਰੇ ਵਰਕਰ ਜਿਹੜੇ ਆ ਉਹ ਇਹ ਡਿਊਟੀਆਂ, ਅੱਜ ਸ਼ਹਿਰੀ ਮੀਟਿੰਗ ਹੋਈ ਹੈ ਔਰ ਡਿਊਟੀਆਂ ਲਾਈਆਂ ਕਿ ਉਹਨਾਂ ਦਾ ਵੱਧ ਤੋਂ ਵੱਧ ਸਵਾਗਤ ਕੀਤਾ ਜਾਵੇ, ਤਾਂ ਕਿ ਜੋ ਪੰਜਾਬ ਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਜਿਹੜੇ ਪੰਜਾਬ ਦੇ ਵਪਾਰੀਆਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਔਰ ਹਰੇਕ ਮੁਲਾਜ਼ਮ ਵਰਗ ਦੇ ਨਾਲ, ਗਰੀਬਾਂ ਦੇ ਨਾਲ ਖੜ੍ਹੀ ਹੈ, ਕਿਉਂਕਿ ਜੋ ਬਾਦਲ ਸਰਕਾਰ ਦੇ ਵੇਲੇ ਪੰਜਾਬ ਦੀ ਭਲਾਈ ਵਾਸਤੇ ਜੋ ਸਕੀਮਾਂ ਆਈਆਂ ਸਨ, ਉਹ ਟੋਟਲੀ ਠੱਪ ਰਹੀਆਂ ਨੇ ਔਰ ਪੰਜਾਬ ਦਾ ਜਿਹੜਾ ਬੁਰਾ ਹਾਲ ਕੀਤਾ ਹੋਇਆ ਹੈ ਇਸ ਮਾਨ ਸਰਕਾਰ ਨੇ, ਜੋ ਇੱਕ ਬਦਲਾਅ ਦਾ ਨਾਂ ਲੈ ਕੇ ਪੰਜਾਬ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਸੀ, ਪਰ ਅੱਜ ਲੋਕਾਂ ਨੂੰ ਇਹ ਪਤਾ ਲੱਗ ਚੁੱਕਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਇਮਾਨਦਾਰ ਆ, ਉਹਨਾਂ ਦੇ ਵੱਡੇ ਵੱਡੇ ਆਗੂ ਜਿਹੜੇ ਆ ਉਹ ਘੁਟਾਲਿਆਂ ਦੇ ਵਿੱਚ ਸਿਸੋਦੀਆ ਵਰਗੇ, ਸੰਜੇ ਸਿੰਘ ਵਰਗੇ ਜਾਂ ਉਹਨਾਂ ਦੇ ਮੰਤਰੀ ਜੈਨ ਵਰਗੇ ਜਾਂ ਪੰਜਾਬ ਦੇ ਵਿੱਚ ਲਾ ਲਓ, ਉਹ ਸਾਰੇ ਅੰਦਰ ਨੇ। ਅੱਜ ਪੰਜਾਬ ਦੀ ਗੱਲ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇੱਥੇ ਪਹੁੰਚ ਰਹੇ ਨੇ ਔਰ ਸੇਖੋਂ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਬਹੁਤ ਵੱਡਾ ਸਵਾਗਤ ਜਿਹੜਾ ਜੀਰਾ ਹਲਕਾ ਦੇ ਵਿੱਚ, ਜੀਰਾ ਸ਼ਹਿਰ ਦੇ ਵਿੱਚ ਉਹਨਾਂ ਦਾ ਕਰ ਰਹੇ ਹਾਂ।
ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ। ਉਸ ਸੰਬੰਧ ਵਿੱਚ ਅੱਜ ਜੀਰਾ ਦੇ ਗੁਰਦੁਆਰਾ ਸਾਹਿਬ ਵਿਖੇ ਅਕਾਲੀ ਵਰਕਰਾਂ ਦੀ ਮੀਟਿੰਗ ਹੋਈ ਆ। ਮੇਰੇ ਨਾਲ ਨੇ ਨਗਰ ਕੌਂਸਲ ਜੀਰਾ ਦੇ ਸਾਬਕਾ ਪ੍ਰਧਾਨ ਸਰਦਾਰ ਪਿਆਰਾ ਸਿੰਘ ਜੀ ਢਿੱਲੋਂ, ਉਹਨਾਂ ਨੂੰ ਪੁੱਛਦੇ ਹਾਂ ਅੱਜ ਦੀ ਇਸ ਮੀਟਿੰਗ ਬਾਰੇ। ਹਾਂਜੀ ਪ੍ਰਧਾਨ ਜੀ।
ਮਾਣ ਤੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਦੇ ਜਿਹੜਾ ਉਹਨਾਂ ਦਾ ਪੜਾਅ ਹੈ, ਉਹ 9 ਤਰੀਕ ਨੂੰ ਜੀਰਾ ਦੇ ਵਿੱਚ ਆ ਰਿਹਾ ਹੈ। ਬਹੁਤ ਵੱਡੀ ਜਿਹੜੀ ਆ ਪਬਲਿਕ ਦੇ ਵਿੱਚ ਬਹੁਤ ਵੱਡਾ ਉਤਸ਼ਾਹ, ਵੱਡੇ ਕਾਫਲੇ ਦੇ ਨਾਲ ਉਹ ਜੀਰਾ ਸ਼ਹਿਰ ਵਿਖੇ ਆ ਰਹੇ ਆ। ਜੀਰਾ ਸ਼ਹਿਰ ਦੇ ਬਹੁਤ ਹੀ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਔਰ ਸ਼ਹਿਰ ਦੇ ਲੋਕ, ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਉਹਨਾਂ ਦੇ ਸਵਾਗਤ ਦੀਆਂ ਜਿਹੜੀਆਂ ਤਿਆਰੀਆਂ ਜਾਂ ਆਈ ਸੰਗਤ ਨੂੰ ਜੀ ਆਇਆਂ ਨੂੰ ਕਹਿਣ ਲਈ ਔਰ ਜਿਹੜਾ ਇਸ ਪੰਜਾਬ ਦੇ ਜੋ ਇਸ ਵੇਲੇ ਮਾਨ ਸਾਹਿਬ ਵੱਲੋਂ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਹੈ ਜਾਂ ਜੋ ਮੀਡੀਆ ਪ੍ਰਿੰਟ ਨੇ ਝੂਠੀਆਂ ਜਿਹੜੀਆਂ ਅਫਵਾਹਾਂ ਫੈਲਾ ਫੈਲਾ ਕੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਇਹ ਸਰਕਾਰ ਦਾ ਜਿਹੜਾ ਲੋਕਾਂ ਦੇ ਵਿੱਚ ਦੱਸਣ ਦੀ ਖਾਤਰ ਵੀ ਅੱਜ ਜਿਹੜੇ 2 ਸਾਲਾਂ ਦੇ ਵਿੱਚ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਮਾਨ ਸਰਕਾਰ ਤੋਂ ਔਰ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਬਾਦਲ ਸਾਹਿਬ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਬਣਾਈਆਂ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪੰਜਾਬ ਲਈ ਕੀਤੇ ਕੰਮ, ਜੋ ਉਹਨਾਂ ਦੇ ਸੜਕਾਂ ਦੇ ਵਿਕਾਸ, ਜੋ ਉਹਨਾਂ ਦੇ ਏਅਰਪੋਰਟ ਦੀਆਂ ਜਿਹੜੀਆਂ ਬਣਾਏ ਹੈ, ਜੋ ਨੀਲੇ ਕਾਰਡ, ਜੋ ਪੀਲੇ ਕਾਰਡ, ਜੋ ਬਿਜਲੀ ਦੇ ਸੰਬੰਧ ਵਿੱਚ ਸ਼ਗਨ ਸਕੀਮਾਂ, ਜੋ ਵਾਟਰ ਸਪਲਾਈ ਸੀਵਰੇਜ ਦੇ ਬਿੱਲਾਂ ਦੀਆਂ ਮਾਫੀਆਂ, ਜੋ ਐਗਰੀਕਲਚਰ ਨੂੰ ਦੇਣ ਹੈ, ਵਪਾਰੀਆਂ ਨੂੰ ਦੇਣ ਹੈ, ਖੇਤ ਮਜ਼ਦੂਰ, ਆਮ ਮਜ਼ਦੂਰ ਜਿਹੜੇ ਅੱਜ ਉਹਨਾਂ ਦੇ ਲੋਕ ਜਿਹੜੇ ਗੁਣ ਗਾਉਂਦੇ ਆ ਔਰ ਯਾਦ ਕਰਦੇ ਉਹਨਾਂ ਦੇ ਸਮੇਂ ਨੂੰ। ਇਸ ਕਰਕੇ ਲੋਕ ਬਹੁਤ ਉਤਾਵਲੇ ਆ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰਾ ਜਿਹੜਾ ਸੱਤਾ ਦੇ ਵਿੱਚ ਰਾਜ ਲਿਆਉਣ ਦੀ ਖਾਤਰ ਲੋਕ ਪੂਰੇ ਤਤਪਰ ਹੈ।
ਮਾਰਕੀਟ ਕਮੇਟੀ ਜੀਰਾ ਦੇ ਸਾਬਕਾ ਪ੍ਰਧਾਨ ਗੁਰਮੀਤ ਸਿੰਘ ਸੀਰਾ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਤੋਂ ਜਾਣਦੇ ਹਾਂ ਉਹਨਾਂ ਦਾ ਪੱਖ। ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ ਜੋ ਮੀਟਿੰਗ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ, ਪ੍ਰਧਾਨ, ਚੇਅਰਮੈਨ, ਵਰਕਰ ਸਾਹਿਬਾਨ ਸਾਰੇ ਇਕੱਤਰ ਹੋਏ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ 9 ਤਰੀਕ ਨੂੰ ਜਿਹੜੀ ਯਾਤਰਾ ਜੀਰੇ ਪਹੁੰਚ ਰਹੀ ਆ, ਪੰਜਾਬ ਬਚਾਓ ਯਾਤਰਾ, ਅਸੀਂ ਇਹੀ ਪ੍ਰਣ ਕੀਤਾ ਸਰਦਾਰ ਜਨਮੇਜਾ ਸਿੰਘ ਸੇਖੋਂ ਜੀ, ਜਿਹੜੇ ਸਾਡੇ ਜੀਰੇ ਹਲਕੇ ਨੂੰ ਬਹੁਤ ਹੀ ਇਮਾਨਦਾਰ ਤੇ ਧੜੱਲੇਦਾਰ ਲੀਡਰ ਮਿਲੇ ਆ, ਤਕੜੇ ਹੋ ਕੇ ਅਸੀਂ ਇਕੱਠ ਕਰਕੇ ਇਹੋ ਜਿਹੇ ਲੀਡਰ ਦੀ ਤਕੜੇ ਹੋ ਕੇ ਪਛਾਣ ਕਰੀਏ ਤੇ ਔਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਬਾਹਾਂ ਮਜ਼ਬੂਤ ਕਰੀਏ, ਹੱਥ ਮਜ਼ਬੂਤ ਕਰੀਏ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਭਾਰੀ ਬਹੁਮਤ ਨਾਲ ਜਿੱਤ ਕੇ ਤੇ ਜਿਹੜੇ ਸਾਡੇ ਜੀਰੇ ਸ਼ਹਿਰ ਦੇ ਅਧੂਰੇ ਕੰਮ ਪਏ ਆ, ਉਹ ਸਰਦਾਰ ਜਨਮੇਜਾ ਸਿੰਘ ਸੇਖੋਂ ਜੀ ਦੀ ਅਗਵਾਈ ਹੇਠ ਸਾਰੇ ਪੂਰੇ ਹੋਣਗੇ। ਮੈਂ ਇਹੀ ਬੇਨਤੀ ਕਰਦਾ, ਐਡਾ ਵੱਡਾ ਲੀਡਰ ਆਪਾਂ ਨੂੰ ਮਿਲਿਆ ਜਨਮੇਜਾ ਸਿੰਘ ਸੇਖੋਂ, ਪੰਜਾਬ ਦੇ ਪਹਿਲੇ ਨੰਬਰ ਤੇ ਲੀਡਰ ਆ, ਦੂਜੇ ਨੰਬਰ ਤੇ। ਆਪਾਂ ਤਗੜੇ ਹੋ ਕੇ ਇਹਨਾਂ ਦਾ ਸਾਥ ਦਈਏ ਔਰ ਸਾਰੇ ਸ਼ਹਿਰ ਨੂੰ, ਸਾਰੇ ਇਲਾਕੇ ਨੂੰ, ਨਗਰ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਆਪਾਂ ਇਸ ਯਾਤਰਾ ਦੇ ਵਿੱਚ ਯੋਗਦਾਨ ਪਾਈਏ।